ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਜੀ ਇੱਕ ਵਾਰੀ ਫੇਰ ਤੋਂ ਆਪਣੇ ਚੈਨਲ Harman boutique 188 ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਲਓ ਜੀ, ਅੱਜ ਆਪਾਂ ਜਿਹੜਾ ਮਾਰਕੀਟ ਆਏ ਹੋਏ ਹਾਂ, ਬਹੁਤ ਹੀ ਸੋਹਣੇ ਸੋਹਣੇ ਫੈਬਰਿਕ ਤੁਹਾਨੂੰ ਆਪਾਂ ਚੈੱਕ ਕਰਾਵਾਂਗੇ। ਤੇ ਲਓ ਜੀ, ਨਾਲ ਦੀ ਨਾਲ ਜਿਹੜੀ ਵੀਡੀਓ ਤੇ ਜਿਵੇਂ ਆਪਣੇ ਭੈਣ ਭਰਾ ਜੁੜਦੇ ਆ, ਸੋਹਣੇ ਸੋਹਣੇ ਸੂਟ ਬਾਏ ਕਰਨ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਆਪਣੀ ਇੰਸਟਾਗ੍ਰਾਮ ਆਈਡੀ Harman boutique 188 ਨੂੰ ਉੱਥੇ ਜਾ ਕੇ ਉਹਨੂੰ ਫੋਲੋ ਕਰ ਲਿਓ ਤੇ ਉੱਥੇ ਸੋਹਣੇ ਸੋਹਣੇ ਸੂਟ ਜਿਹੜੇ ਵਰਕ ਤੁਸੀਂ ਦੇਖ ਸਕਦੇ ਹੋ। ਤੇ ਲਓ ਜੀ, ਇੱਕ ਇੱਕ ਰੰਗ ਕਰਕੇ ਆਪਾਂ ਤੁਹਾਨੂੰ ਦਿਖਾਵਾਂਗੇ। ਲਾਈਵ ਇਸੇ ਲਈ ਹੋਏ ਆ ਕਿਉਂਕਿ ਤੁਹਾਨੂੰ ਜਿਹੜੇ ਨਾਲ ਦੀ ਨਾਲ ਕਲਰ ਚੈੱਕ ਕਰਾ ਸਕੀਏ। ਤੇ ਚਲੋ ਜੀ, ਸਭ ਤੋਂ ਪਹਿਲਾਂ ਆਪਾਂ ਇੱਥੇ ਸ਼ਿਮਰ ਦੇ ਫੈਬਰਿਕ ਆ ਜਿਹੜੇ ਆਪਾਂ ਤੁਹਾਨੂੰ ਦਿਖਾਵਾਂਗੇ।
ਮਜੰਟਾ।
ਤੇ ਲਓ ਜੀ, ਜਲਦੀ ਜਲਦੀ ਬੋਲੀ ਚੱਲਿਓ ਰਾਜੇ।
ਮਜੰਟਾ।
ਹਾਂਜੀ।
ਔਰੇਂਜ।
ਹਾਂਜੀ।
ਗ੍ਰੀਨ।
ਠੀਕ ਹੈ।
ਇਹ ਮੋਰ ਪੰਖੀ ਜਿਹਾ ਕਲਰ ਹੈ।
ਓਕੇ।
ਇਹ ਵੀ ਸ਼ਿਮਰ ਚ ਔਰੇਂਜ ਆ ਗਿਆ। ਇਹ ਕਾਫੀ ਕਲਰ ਹੈ।
ਓਕੇ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਨਾਲ ਦੀ ਨਾਲ ਜਿਹੜੇ ਕਲਰ ਚੈੱਕ ਵੀ ਕਰਾ ਦਾਂਗੇ।
ਇਹ ਗੋਲਡਨ ਕਲਰ, ਇਹ ਗੋਲਡਨ ਜੀ।
ਲਓ ਜੀ, ਇੱਕ ਤੋਂ ਇੱਕ ਸੋਹਣੇ ਜਿਹੜੇ ਕਲਰ ਆਪਣੇ ਕੋਲ ਇੱਥੇ ਆਏ ਨੇ।
ਇਹ ਰਸਟ ਕਲਰ ਹੈ ਜੀ।
ਠੀਕ ਹੈ ਜੀ।
ਇਹ ਪੀਚ ਆ ਗਿਆ ਸ਼ਿਮਰ ਚ ਜੀ।
ਠੀਕ ਹੈ ਜੀ।
ਇਹ ਫਿਰ ਸੇ ਸਰ ਫਰੋਜੀ ਜਾ, ਜਿਹਨੂੰ ਆਪਾਂ ਕਹਿੰਦੇ ਨੇ ਫਰੋਜੀ ਕਲਰ।
ਹਾਂਜੀ। ਲਓ ਜੀ, ਫਰੋਜੀ ਕਲਰ।
ਇਹ ਪਰਪਲ ਕਲਰ ਹੈ ਜੀ। ਦੇਖੋ ਸ਼ਿਮਰ ਚ ਬਹੁਤ ਵਧੀਆ ਜੀ, ਕਲਰ ਬਹੁਤ ਪਿਆਰਾ।
ਲਓ ਜੀ, ਇੱਕ ਇੱਕ ਰੰਗ ਹੈ ਜਿਹੜਾ, ਕੋਈ ਵੀ ਸੂਟ ਹੈ ਜਿਹੜਾ।
ਇਹ ਸਕਿਨ ਕਲਰ ਹੈ ਤੇ ਯੈਲੋ ਥੋੜਾ ਜਿਹਾ ਕਹਿ ਦਈਏ ਆਪਾਂ ਯੈਲੋ।
ਲਓ ਜੀ, ਕੁਛ ਹਟ ਕੇ ਇੱਕ ਕਲਰ ਨੇ ਜਿੰਨੇ ਵੀ ਸੂਟ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਦੇਖੋ, ਡਿਫਰੈਂਟ ਜਿਹੇ ਕਲਰ ਹੈ ਸਾਰੇ ਸੂਟਾਂ ਦੇ।
ਇਹ ਵੀ ਸੀ ਗ੍ਰੀਨ।
ਲਓ ਜੀ, ਲਵੈਂਡਰ ਜਿਹਾ ਸ਼ੇਡ ਆ ਗਿਆ, ਦੇਖੋ ਬਹੁਤ ਹੀ ਜ਼ਿਆਦਾ।
ਲਵੈਂਡਰ ਜਿਹਾ। ਇਹ ਪਰਪਲ ਹੈ ਜੀ।
ਲਓ ਜੀ, ਦੋਨੋਂ ਸ਼ੇਡ ਆ ਜਿਹੜੇ ਪੂਰੀ ਗਰਮੀ ਦੇ ਵਿੱਚ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਰਹੇ ਨੇ।
ਇਹ ਫਿਰ ਸੇ ਔਰੇਂਜ ਆ ਗਿਆ।
ਲਓ ਜੀ, ਚੈੱਕ ਕਰੋ ਸੂਟ ਦੀ ਕੁਆਲਿਟੀ। ਤੇ ਲਓ ਜੀ, ਸਾਰੇ ਇੱਕ ਕਲਰ ਐਡੇ ਕੁ ਜ਼ਿਆਦਾ ਸੋਹਣੇ ਨੇ। ਲਓ ਜੀ, ਤੁਸੀਂ ਆਪਣੀ ਸ਼ਾਪ ਤੇ ਆ ਕੇ ਵੀ ਜਿਹੜਾ ਵਿਜ਼ਿਟ ਕਰ ਸਕਦੇ ਹੋ, ਨਾਲ ਹੀ ਆਨਲਾਈਨ ਬੁਕਿੰਗ ਕਰਾ ਕੇ ਇਹਨਾਂ ਦੇ ਉੱਪਰ ਕਿਸੇ ਵੀ ਤਰ੍ਹਾਂ ਦਾ ਵਰਕ ਕਰਾ ਕੇ ਸੂਟਾਂ ਨੂੰ ਜਿਹੜਾ ਤੁਸੀਂ ਰੈਡੀ ਆਪਣੇ ਤੋਂ ਕਰਵਾ ਸਕਦੇ ਹੋ। ਆਪਣੇ ਕੋਲੇ hand work, needle work, machine work, ਹਰ ਤਰ੍ਹਾਂ ਦਾ ਵਰਕ ਹੈ ਜਿਹੜਾ ਆਪਣੇ ਕੋਲੇ ਅਵੇਲੇਬਲ ਹੈ। ਤੇ ਲਓ ਜੀ, ਹੁਣ ਆਪਾਂ ਕੁਛ ਤੁਹਾਨੂੰ ਹੋਰ ਕਰੇਪ ਤੇ ਥੋੜ੍ਹੀ ਜਿਹੀ ਨਿਗਾਹ ਮਰਵਾਵਾਂ, ਕਿਉਂਕਿ ਕਰੇਪ ਦਾ ਵੀ ਆਪਣੇ ਕੋਲੇ ਬਹੁਤ ਜ਼ਿਆਦਾ ਸਟਾਕ ਆ ਜਿਹੜਾ ਆਇਆ ਹੋਇਆ। ਤੇ ਚਲੋ ਜੀ, ਹੁਣ ਆਪਾਂ ਤੁਹਾਨੂੰ ਸਟਾਕ ਦਾ ਜਿਹੜਾ ਆਹ ਕਰੇਪ ਦੇ ਸੂਟ ਵਿਖਾਉਣ ਲੱਗੇ ਹਾਂ। ਲਓ ਜੀ, ਮੇਰੀਆਂ ਭੈਣਾਂ ਜਿਹੜੀਆਂ ਜਿਹੜੀਆਂ ਆਪਣੇ ਨਾਲ ਆਨਲਾਈਨ ਹੋ ਰਹੀਆਂ ਨੇ, ਨਾਲ ਦੀ ਨਾਲ ਜਿਹੜਾ ਆਪਣਾ ਸਕਰੀਨਸ਼ਾਟ ਲੈ ਲਿਓ ਇਸ ਤਰ੍ਹਾਂ ਹੀ, ਤਾਂ ਜੋ ਤੁਹਾਨੂੰ ਸੂਟ ਹੈ ਕੋਈ ਵੀ ਪਸੰਦ ਹੋਇਆ, ਤੁਸੀਂ ਆਪਣਾ ਜਿਹੜਾ ਸੂਟ ਮੰਗਵਾ ਸਕੋ। ਲਓ ਜੀ, ਬੋਲੋ ਬੇਟੇ।
ਬਲੂ।
ਹਾਂਜੀ।
ਸਕਿਨ ਜੀ, ਫਰੋਜੀ ਜਾਂ ਥੋੜਾ ਲਾਈਟ ਫਰੋਜੀ।
ਹਾਂਜੀ।
ਜਿਵੇਂ ਕਹਿੰਦੇ, ਫਿਰ ਬਲੂ ਆ ਗਿਆ, ਇਹ ਸੀ ਗ੍ਰੀਨ ਜਾਂ ਆਪਾਂ ਕਹਿ ਦਿੰਦੇ ਜੀ।
ਹਾਂਜੀ।
ਇਹ ਫਿਰ ਉਹ ਇਹ ਪਤਾ ਨਹੀਂ ਕਲਰ ਦਾ।
ਲਓ ਜੀ, ਕਿ ਕਲਰ ਜਿਹੜੇ ਤੁਸੀਂ ਆਪਣੇ ਆਪ ਹੀ ਜਿਹੜੇ ਦੇਖ ਲਿਓ, ਕਿਉਂਕਿ ਤੁਹਾਨੂੰ ਹਾਂਜੀ, ਬਹੁਤ ਜ਼ਿਆਦਾ ਕਲਰ ਆਪਣੀ ਮਾਰਕੀਟ ਵਿੱਚ ਆਏ ਹੋਏ ਨੇ।
ਇਹ ਮਾਊਸ ਕਲਰ ਲੱਗ ਰਿਹਾ ਜੀ। ਇਹ ਸਕਿਨ ਕਲਰ ਹੈ।
ਹਾਂਜੀ।
ਇਹ ਫਿਰ ਫਰੋਜੀ ਆ ਗਿਆ, ਇਹ ਕੌਫੀ ਆ ਗਿਆ।
ਲਓ ਜੀ, ਕਾਫੀ ਸ਼ੇਡ ਦੇਖੋ ਬਹੁਤ ਹੀ ਪਿਆਰਾ।
ਇਹ ਥੋੜਾ ਲਾਈਟ ਗ੍ਰੇ ਕਹਿ ਸਕਦੇ ਹਾਂ ਜਿਵੇਂ ਆਪਾਂ।
ਠੀਕ ਹੈ ਜੀ।
ਇਹ ਪਿਸਤਾ ਕਲਰ ਹੈ ਜੀ।
ਠੀਕ ਹੈ ਜੀ।
ਤੇ ਇਹ ਸਕਿਨ ਹੈ, ਇਹ ਫਿਰ ਪੀਚ ਆ ਗਿਆ ਜੀ, ਇਹ ਬਲੈਕ ਕਲਰ ਹੈ, ਇਹ ਯੈਲੋ ਹੈ, ਇਹ ਗ੍ਰੀਨ ਹੈ, ਇਹ ਨੇਵੀ ਬਲੂ ਕਲਰ।
ਓਕੇ। ਠੀਕ ਹੈ ਜੀ।
ਇਹ ਮੋਰ ਪੰਖੀ ਹੈ ਫਿਰ ਸੇ, ਫਿਰ ਥੋੜਾ ਲਾਈਟ ਸੀ ਗ੍ਰੀਨ ਕਹਿ ਦੋ ਜਿਵੇਂ ਕਿ।
ਲਓ ਜੀ।
ਇਹ ਪੀਚ ਕਲਰ, ਥੋੜਾ ਲਾਈਟ ਪੀਚ।
ਲਓ। ਲਓ ਜੀ, ਕਰੋ ਚੈੱਕ ਇੱਕ ਇੱਕ ਕਲਰ ਜਿਹੜਾ ਬਹੁਤ ਹੀ ਪਿਆਰੇ ਪਿਆਰੇ ਨਵਾਂ ਨਵਾਂ ਸਟੱਫ ਆਪਣੀ ਬੁਟੀਕ ਦੇ ਉੱਪਰ ਆ ਚੁੱਕਿਆ। ਲਓ ਜੀ, ਤੁਸੀਂ ਵੀ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਜਿਹੜਾ ਰੈਡੀ ਕਰਵਾਉਣਾ ਆਪਣੇ ਤੋਂ ਕਰਵਾ ਸਕਦੇ ਹੋ। ਲਓ ਜੀ, ਹਾਂ, ਬਾਕੀ ਤੁਹਾਨੂੰ ਪਤਾ ਹੀ ਹੈ ਆਪਾਂ ਜੋ ਚੀਜ਼ ਦਿਖਾਉਂਦੇ ਹਾਂ ਉਹੀ ਚੀਜ਼ ਜਿਹੜੀ ਬਣ ਕੇ ਤੁਹਾਡੇ ਤੱਕ ਆਪਾਂ ਭੇਜਦੇ ਹਾਂ। ਕੋਸ਼ਿਸ਼ ਹੁੰਦੀ ਹੈ ਵੀ ਚੰਗੀ ਤੋਂ ਚੰਗੀ ਚੀਜ਼ ਤੁਹਾਡੇ ਲਈ ਲੈ ਕੇ ਆਈਏ। ਤੇ ਲਓ ਜੀ, ਹੁਣ ਆਪਾਂ ਕੁਛ ਕੁ ਸੂਟ ਜਿਹੜੇ ਆਪਣੇ ਵਰਕ ਹੋਏ ਆਪਣੇ ਸੂਟ ਜਾਣੇ ਨੇ, ਉਹ ਤੁਹਾਡੇ ਨਾਲ ਵੀਡੀਓ 'ਚ ਸ਼ੇਅਰ ਕਰਾਂਗੇ। ਤੇ ਲਓ ਜੀ, ਚੈਨਲ ਨੂੰ ਨਾਲ ਦੀ ਨਾਲ ਜੋ ਵੀ ਭੈਣ ਭਰਾ ਆਉਂਦਾ ਲਾਈਕ ਜ਼ਰੂਰ ਕਰਕੇ ਜਾਇਓ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਇਓ, ਤਾਂ ਜੋ ਆਪਾਂ ਹੋਰ ਇਸ ਤਰ੍ਹਾਂ ਤੁਹਾਡੇ ਲਈ ਸੋਹਣੇ ਸੋਹਣੇ ਸੂਟ ਆ ਦੇਖੋ ਲੈ ਕੇ ਆ ਸਕੀਏ। ਠੀਕ ਹੈ ਜੀ। ਲਓ ਜੀ, ਹੁਣ ਕੁਛ ਕੁ ਸੂਟ ਜਿਹੜੇ ਆਪਣੇ ਵਰਕ ਹੋਏ ਆਪਾਂ ਉਹ ਤੁਹਾਡੇ ਨਾਲ ਦੇਖੋ ਸ਼ੇਅਰ ਕਰਾਂਗੇ। ਹਾਂਜੀ, ਤੇ ਇੱਧਰ ਆਪਣਾ ਦੇਖੋ ਬਹੁਤ ਹੀ ਪਿਆਰਾ ਜਿਹਾ ਦੇਖੋ ਬੱਚੇ ਦਾ ਜਿਹੜਾ ਲਹਿੰਗਾ ਸਟਿਚ ਹੋ ਰਿਹਾ ਹੈ, ਇਹ ਵੀ ਤੁਹਾਨੂੰ ਆਪਾਂ ਜਾਂਦੇ ਜਾਂਦੇ ਜ਼ਰੂਰ ਦਿਖਾਵਾਂਗੇ। ਦੇਖੋ ਜੀ, ਕਲੀਆਂ ਪਾ ਕੇ ਜਿਹੜੇ ਕਿ ਤੁਸੀਂ ਬੱਚਿਆਂ ਦੇ ਆਪਣੇ ਤੋਂ ਜਿਵੇਂ ਕਿ ਹੁਣ ਦੇਖੋ ਮੰਮੀਆਂ ਦੇ ਨਾਲ ਦੇ ਸੂਟ ਰੈਡੀ ਹੁੰਦੇ ਨੇ, ਇਹ ਤੁਸੀਂ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ। ਲਓ ਜੀ, ਇਹ ਵੀ ਆਪਾਂ ਤੁਹਾਨੂੰ ਇੱਕ ਝਲਕ ਮਰਵਾ ਦਿੰਨੇ ਆ। ਲਓ ਜੀ, ਇਸ ਤਰ੍ਹਾਂ ਦੇ ਤੁਸੀਂ ਜਿਹੜੇ ਆਪਣੇ ਤੋਂ ਬੱਚਿਆਂ ਦੇ ਸੂਟ ਵੀ ਰੈਡੀ ਕਰਵਾ ਸਕਦੇ ਹੋ। ਠੀਕ ਹੈ ਜੀ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਵਰਕ ਕੀਤੇ ਹੋਏ ਸੂਟ। ਲਓ ਜੀ, ਚੈੱਕ ਕਰੋ ਮਸ਼ੀਨ ਵਰਕ ਦੇ ਬਹੁਤ ਹੀ ਪਿਆਰੇ ਪਿਆਰੇ ਸੂਟ। ਲਓ ਜੀ, ਉਮੀਦ ਕਰਦੇ ਹਾਂ ਤੁਹਾਨੂੰ ਆਪਣਾ ਇਹ ਵਾਲਾ ਕੰਮ ਬਹੁਤ ਵਧੀਆ ਲੱਗੂਗਾ, ਕਿਉਂਕਿ ਆਪਾਂ ਜੋ ਵੀ ਚੀਜ਼ ਤੁਹਾਡੇ ਲਈ ਲੈ ਕੇ ਆਉਣੀ ਹੈ ਕੋਸ਼ਿਸ਼ ਹੁੰਦੀ ਹੈ ਵੀ ਵਧੀਆ ਲੈ ਕੇ ਆਈਏ। ਲਓ ਜੀ, ਹਰ ਇੱਕ ਮਸ਼ੀਨ ਵਰਕ ਦੇ ਨਾਲ ਨੀਡਲ ਵਰਕ ਦਾ ਕੰਮ ਤੇ ਬਹੁਤ ਹੀ ਨਾਰਮਲ ਜਿਹੀ ਰੇਂਜ ਦੇ ਵਿੱਚ ਆਪਾਂ ਇੱਥੇ ਤੁਹਾਨੂੰ ਪ੍ਰੋਵਾਈਡ ਕਰਾਂਗੇ।
ਤੇ ਲਓ ਜੀ, ਲਾਈਵ ਦੇ ਵਿੱਚ ਜ਼ਰੂਰ ਆਇਆ ਕਰੋ, ਕਿਉਂਕਿ ਇੱਥੇ ਆਪਾਂ ਸਿੱਧੀ ਚੀਜ਼ ਜੋ ਵੀ ਆਪਣੀ ਬਣਦੀ ਆ, ਉਹ ਤੁਹਾਨੂੰ ਦਿਖਾਉਣ ਦੀ ਆਪਣੀ ਕੋਸ਼ਿਸ਼ ਹੁੰਦੀ ਹੈ। ਲਓ ਜੀ, ਛਿੰਦੀ ਵਰਕ ਦਾ ਬਹੁਤ ਹੀ ਸਿੰਪਲ ਸੋਬਰ ਜਿਹਾ ਸੂਟ। ਤੇ ਲਓ ਜੀ, ਇਹ ਸੀ ਆਪਣੇ ਅੱਜ ਲਾਈਵ ਆ ਕੇ ਥੋੜ੍ਹੇ ਜਿਹੇ ਸੂਟ ਜਿਹੜੇ ਤੁਹਾਡੇ ਨਾਲ ਸ਼ੇਅਰ ਕਰਨੇ ਸੀ, ਕਿਉਂਕਿ ਪਲੇਨ ਸਟੱਫ ਦੀ ਆਪਾਂ ਅੱਜ ਵੀਡੀਓ ਬਣਾਵਾਂਗੇ, ਉਹ ਤੁਹਾਨੂੰ YouTube ਤੇ ਕੱਲ੍ਹ ਨੂੰ ਆਪਣੀ ਜਿਹੜੀ ਵੀਡੀਓ ਆਊਗੀ। ਤੇ ਇਹ ਆਪਾਂ ਪਿਆਰੇ ਪਿਆਰੇ ਸੂਟ ਜੋ ਕਿ ਆਪਣੇ ਵਰਕ ਹੋਏ ਨੇ, ਇਹ ਤੁਹਾਡੇ ਨਾਲ ਸ਼ੇਅਰ ਸਾਂਝੇ ਕੀਤੇ ਨੇ। ਤੇ ਲਓ ਜੀ, ਕਿੱਦਾਂ ਲੱਗੇ ਜ਼ਰੂਰ ਦੱਸਿਓ ਕਮੈਂਟ ਕਰਕੇ।
ਨਾਲ ਹੀ ਦੁਪੱਟਾ ਦੇਖੋ।
ਲਓ ਜੀ, ਬਲੌਕ ਪੇਂਟਿੰਗ ਦਾ ਬਹੁਤ ਹੀ ਪਿਆਰਾ ਜਿਹਾ ਸੂਟ। ਇਹ ਸੂਟ ਤੁਸੀਂ ਇੱਥੋਂ ਵੀ ਦੇਖੋ, ਕੋਈ ਵੀ ਸੂਟ ਦਾ ਸਕਰੀਨਸ਼ਾਟ ਲੈ ਕੇ ਜਿਹੜਾ ਆਪਣੇ ਤੋਂ ਬੁੱਕ ਕਰ ਸਕਦੇ ਹੋ ਸੂਟ, ਕਿਉਂਕਿ ਆਪਣੇ ਕੋਲੇ ਸਾਰੇ ਸੂਟ ਅਵੇਲੇਬਲ ਨੇ ਇਸ ਵਕਤ।
ਹੁਣ ਪੇਂਟ ਕੀਤੇ ਆ ਗਏ ਜੀ, ਪੇਂਟ ਵਾਲੇ ਜੀ। ਇਹ ਪੇਂਟ ਵਾਲੇ ਆ ਗਏ ਜੀ।
ਲਓ ਜੀ, ਪੇਂਟ ਦੇ ਕੁਛ ਕੁ ਸੂਟ ਆਪਾਂ ਤੁਹਾਨੂੰ ਦਿਖਾਵਾਂਗੇ ਤੇ ਫਿਰ ਆਪਣੀ ਲਾਈਵ ਆ ਜਿਹੜੀ ਬੰਦ ਕਰਾਂਗੇ। ਲਓ ਜੀ, ਬਾਕੀ ਆਪਣੀ ਅੱਜ ਜਿਹੜੀ ਸ਼ਾਮ ਨੂੰ 3, 3:30 ਜਿਹੜੀ ਵੀਡੀਓ ਆਊਗੀ ਟਾਈ ਐਂਡ ਡਾਈ ਸੂਟਾਂ ਦੀ, ਉਹ ਵੀਡੀਓ ਜ਼ਰੂਰ ਦੇਖਣਾ, ਕਿਉਂਕਿ ਬਹੁਤ ਪਿਆਰੇ ਪਿਆਰੇ ਸੂਟ ਆ ਜਿਹੜੇ।
ਇਹ ਪੈਚ ਲੱਗੇ ਹੋਏ ਜੀ, ਪੈਚ ਲਾ ਕੇ ਵਰਕ ਹੁਆ ਦੁਪੱਟਾ ਨਾਲ।
ਲਓ ਜੀ, ਆਪਣੇ ਵਰਕ ਹੋਏ ਨੇ। ਲਓ ਜੀ, ਚੈੱਕ ਕਰੋ ਸੂਟ ਦੀ ਫਿਨਿਸ਼ਿੰਗ। ਹਰ ਇੱਕ ਦੇਖੋ ਸੂਟ ਤੇ ਡਿਫਰੈਂਟ ਜਿਹਾ ਕੰਮ ਆਪਾਂ ਕੀਤਾ ਹੋਇਆ।
ਇਹ ਤੇ ਬਹੁਤ ਸੋਹਣਾ ਕੰਮ ਹੋਇਆ, ਬਹੁਤ ਸਫਾਈ ਨਾਲ, ਜਿਵੇਂ ਆਪਾਂ ਕਹਿ ਦਈਏ। ਦੇਖੋ, ਸਲੇਟ ਫਿਰੋਜ਼ੀ ਕਲਰ, ਦੋ ਫਲਾਵਰ ਤੇ ਇੱਕ ਉੱਪਰ ਨੂੰ ਕਲੀ ਜਾ ਰਹੀ ਹੈ। ਇਹ ਪੇਂਟ ਕੀਤਾ ਹੋਇਆ ਜੀ, ਦੇਖੋ। ਮਸ਼ੀਨੀ ਵਰਕ ਹੈ, ਨਾਲ ਦੁਪੱਟਾ ਜੀ, ਲੈਸ ਲੱਗੀ ਹੋਈ ਆ। ਇਹ ਵੀ ਮਸ਼ੀਨੀ ਵਰਕ ਹੈ। ਦੇਖੋ, ਇਹ ਨੀਡਲ ਵਰਕ ਹੈ।
ਸਕਿਨ ਕਲਰ ਤੇ ਪੇਂਟ ਕੀਤਾ ਹੋਇਆ ਬਾਜੂ ਨਾਲ।
ਤੇ ਲਓ ਜੀ, ਲਾਈਵ ਲੱਗੇ ਆਂ ਕਰਨ ਬੰਦ ਤੇ ਆਪਣੇ ਜਿਹੜੇ ਸੂਟ ਸੀ ਤਕਰੀਬਨ ਆਪਾਂ ਤੁਹਾਨੂੰ ਸਾਰੇ ਦਿਖਾਤੇ ਨੇ। ਲਓ ਜੀ, ਕੋਈ ਵੀ ਸੂਟ ਪਸੰਦ ਆ ਤੁਸੀਂ ਜਿਹੜਾ, ਲਓ ਜੀ, ਕਰੋ ਜੀ ਚੈੱਕ ਕੰਮ।
ਵਿੱਚ ਕਲਰ ਉੱਪਰ ਨੂੰ ਕਲੀਆਂ ਜਾ ਰਹੀਆਂ ਜੀ, ਨਾਲ ਬਾਜੂ ਹੈ।
ਕੋਈ ਵੀ ਸੂਟ ਜਿਹੜਾ ਬਹੁਤ ਹੀ ਨਾਰਮਲ ਰੇਂਜ ਦੇ ਵਿੱਚ ਸੂਟ ਆ ਜਿਹੜੇ ਆਪਾਂ ਇਹ ਦੇ ਦੇਣੇ ਆ। ਕਿਸੇ ਵੀ ਸੂਟ ਦਾ ਤੁਸੀਂ ਜੇ ਪਸੰਦ ਆ ਤਾਂ ਤੁਸੀਂ ਆਪਣੇ ਤੋਂ ਮੰਗਵਾ ਸਕਦੇ ਹੋ।
ਇਹਦੇ ਉੱਪਰ ਨੂੰ ਦੋ ਕਲੀਆਂ ਤੇ ਬਾਜੂ ਵੀ ਨਾਲ ਵਰਕ ਹੈ, ਬਾਜੂ ਤੇ ਵੀ ਇਹ ਦੁਪੱਟਾ ਨਾਲ ਹੈ।
ਤੇ ਲਓ ਜੀ, ਲਾਈਵ ਲੱਗੇ ਆਂ ਕੱਟਣ। ਉਮੀਦ ਕਰਦੇ ਹਾਂ ਅੱਜ ਵਾਲਾ ਤੁਹਾਨੂੰ ਵੀਡੀਓ ਜਿਹੜੀ ਵਧੀਆ ਲੱਗੀ ਹੋਊਗੀ। ਬਹੁਤ ਸੋਹਣੇ ਸੋਹਣੇ ਸੂਟ ਆਪਾਂ ਤੁਹਾਡੇ ਨਾਲ ਸ਼ੇਅਰ ਕੀਤੇ ਆ ਤੇ ਇਸ ਤਰ੍ਹਾਂ ਹੀ ਕਦੇ ਫੇਰ ਲਾਈਵ ਹੋਵਾਂਗੇ। ਤੇ ਚਲੋ ਜੀ, ਇਸ ਲਾਈਵ ਨੂੰ ਇੱਥੇ ਕਰਦੇ ਹਾਂ ਬੰਦ। ਉਮੀਦ ਕਰਦੇ ਹਾਂ ਤੁਹਾਨੂੰ ਆਪਣੇ ਸੂਟ ਆ ਜਿਹੜੇ ਬਹੁਤ ਸੋਹਣੇ ਲੱਗਣਗੇ। ਤਾਂ thank you.